ਤੇ ਜਿਹੜੇ ਬੱਚਿਆਂ ਨੇ ਮਨ ਲਾ ਕੇ ਸਾਡੇ ਪ੍ਰਚਾਰਕ ਸਾਹਿਬਾਨ ਤੋਂ, ਸਾਡੇ ਟੀਚਰ ਸਾਹਿਬਾਨ ਤੋਂ ਸਿੱਖਿਆ, ਤੇ ਜਿਹੜੇ ਬੱਚੇ ਬੜੀ ਰੀਝ ਦੇ ਨਾਲ ਸਿੱਖ ਕੇ ਇਮਤਿਹਾਨਾਂ ਦੇ ਵਿੱਚੋਂ ਅੱਵਲ ਆਉਣਗੇ, ਉਹਨਾਂ ਨੂੰ ਇਸ ਗੁਰਦੁਆਰਾ ਸਾਹਿਬ ਭਾਈ ਬਹਿਲੋ ਸਾਹਿਬ ਜੀ ਦੀ ਲੋਕਲ ਕਮੇਟੀ ਵੱਲੋਂ, ਆਪ ਸਾਰੀਆਂ ਸੰਗਤਾਂ ਵੱਲੋਂ ਵਿਸ਼ੇਸ਼ ਤੌਰ ਦੇ ਉੱਤੇ ਸਨਮਾਨਿਤ ਕੀਤਾ ਜਾਣਾ ਹੈ। ਅੱਜ ਜਿਸ ਕਿਸਮ ਦਾ ਮਾਹੌਲ ਹੈ, ਘਰਾਂ ਦੇ ਵਿੱਚੋਂ ਸਿੱਖੀ ਜਿਹੜੀ ਹੈ ਉਹ ਦੂਰ ਹੋ ਰਹੀ ਹੈ, ਐਸੀ ਪੋਜੀਸ਼ਨ ਦੇ ਵਿੱਚ ਬੱਚਿਆਂ ਨੂੰ ਗੁਰੂ ਨਾਲ ਜੋੜਨਾ ਸਭ ਤੋਂ ਵੱਡਾ ਜਿਹੜਾ ਹੈ ਉਹ ਖਾਸ ਉਪਰਾਲਾ ਹੈ। ਬੱਚੇ ਸਾਡੀ ਪਨੀਰੀ ਹੈ, ਜੇ ਬੱਚੇ ਗੁਰਮਤਿ ਨਾਲ ਜੁੜਨਗੇ, ਕਿਉਂਕਿ ਹੁਣ ਵੇਲਾ ਉਹ ਆ ਗਿਆ, ਕਦੇ ਸਮਾਂ ਹੁੰਦਾ ਸੀ ਮਾਂ-ਬਾਪ ਸਿੱਖ ਹੁੰਦੇ ਸੀ, ਬੱਚਿਆਂ ਨੂੰ ਸਿੱਖ ਬਣਾਉਂਦੇ ਸੀ। ਹੁਣ ਸਮਾਂ ਆ ਗਿਆ ਬੱਚੇ ਸਿੱਖ ਬਣ ਰਹੇ ਨੇ, ਬੱਚੇ ਗੁਰਮਤਿ ਦੀ ਵਿੱਦਿਆ ਲੈ ਰਹੇ ਨੇ ਤੇ ਆਪਣੇ ਮਾਂ-ਬਾਪ ਨੂੰ ਜਿਹੜਾ ਹੈ ਉਹ ਸਿੱਖੀ ਵੱਲ ਪ੍ਰੇਰਿਤ ਕਰ ਰਹੇ ਨੇ। ਇਹ ਬਹੁਤ ਸ਼ਲਾਘਾਯੋਗ ਕਰਮ ਹੈ ਔਰ ਬੜਾ ਅੱਛਾ ਉਦਮ ਹੈ। ਦੂਜਾ, ਅੱਜ ਗ੍ਰੰਥੀ ਸਿੰਘਾਂ ਨੂੰ ਵੀ ਸਨਮਾਨਿਤ ਕੀਤਾ ਜਾਣਾ ਹੈ। ਜਿਵੇਂ ਸਰਦਾਰ ਗੁਰਪ੍ਰੀਤ ਸਿੰਘ ਚੱਬਰ ਨੇ ਦੱਸਿਆ ਕਿ ਗ੍ਰੰਥੀ ਜਿਹੜੇ ਨੇ ਇਹ ਸਾਡੀ ਕੌਮ ਦੇ ਪ੍ਰਚਾਰਕ ਨੇ। ਗ੍ਰੰਥੀ ਇੱਕ ਪਦਵੀ ਨਹੀਂ ਹੈ, ਬਲਕਿ ਗ੍ਰੰਥੀ ਸੰਸਥਾ ਹੈ। ਸੰਸਥਾਵਾਂ ਹਮੇਸ਼ਾ ਹੀ ਧਰਮ ਨੂੰ ਪ੍ਰਫੁੱਲਤ ਕਰਦੀਆਂ, ਧਰਮ ਦਾ ਪ੍ਰਚਾਰ ਪ੍ਰਸਾਰ ਕਰਦੀਆਂ। ਜਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਪਿੰਡ ਦੇ ਅੰਦਰ ਕੋਈ ਗ੍ਰੰਥੀ ਚੰਗਾ ਬੈਠਾ ਗੁਰਮਤਿ ਦਾ ਪ੍ਰਚਾਰ ਕਰ ਰਿਹਾ, ਤਾਂ ਉਹ ਕੇਵਲ ਆਪਣਾ ਹੀ ਨਾਮ ਰੋਸ਼ਨ ਨਹੀਂ ਕਰ ਰਿਹਾ, ਆਪਣੇ ਪਿੰਡ ਦਾ ਨਾਮ ਹੀ ਰੋਸ਼ਨ ਨਹੀਂ ਕਰ ਰਿਹਾ।
ਗੁਰਪ੍ਰੀਤ ਜੀ, ਪਹਿਲੀ ਗੱਲ ਕਰਕੇ ਹਟੇ ਵੀ ਜਿਹੜਾ ਤੁਹਾਡਾ ਉਪਰਾਲਾ ਬਹੁਤ ਵੱਡਾ ਉਪਰਾਲਾ ਨਾ, ਮਿਹਨਤ ਕਰ- ਕਰਨੀ ਪੈਂਦੀ ਹੈ, ਪਰ ਬੱਚਿਆਂ ਨੂੰ ਜੋੜ ਵੀ ਸਿੱਖੀ ਨਾਲ, ਇੰਨਾ ਉਤਸ਼ਾਹ ਕਿੱਥੋਂ ਆਉਂਦਾ ਹੈ?
ਇਹ ਜੀ ਬਹੁਤ ਸੋਹਣਾ, ਮੈਂ ਸਮਝਦਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਸੁਝਾਅ ਦਿੱਤਾ ਸੀ ਕਿ ਜੋ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੋ, ਵੀ ਜੇ ਇੱਕ ਆਹ ਬੱਚੇ ਜੂਨ ਦੇ ਛੁੱਟੀਆਂ 'ਚ ਵਿਹਲੇ ਹੁੰਦੇ ਆ, ਆਮ ਦਿਨਾਂ ਵਿੱਚ ਸੁਬਾਹ ਸਕੂਲ ਵਗ ਜਾਂਦੇ ਆ, ਆ ਕੇ ਹੋਮਵਰਕ ਕਰਨਾ ਹੁੰਦਾ, ਟਿਊਸ਼ਨ 'ਤੇ ਜਾਣਾ ਹੁੰਦਾ, ਟਾਈਮ ਘੱਟ ਹੁੰਦਾ ਬੱਚਿਆਂ ਕੋਲੇ, ਆਹ ਇੱਕ ਮਹੀਨਾ ਬੱਚੇ ਵਿਹਲੇ ਹੁੰਦੇ ਆ, ਸੋ ਵੀ ਇਹ ਤੁਸੀਂ ਸੁਬਾਹ ਸ਼ਾਮ ਜੇ ਠੰਡੇ ਠੰਡੇ ਕੈਂਪ ਲਾ ਲਿਆ ਕਰੋ। ਤਾਂ ਇਹ ਉਹ ਉਹ ਬਹੁਤ ਸੋਹਣਾ ਸੁਝਾਅ ਮੈਂ ਸਮਝਦਾ ਬੀਬਾ ਹਰਸਿਮਰਤ ਕੌਰ ਬਾਦਲ ਜੀਆਂ ਨੇ ਦਿੱਤਾ ਅਤੇ ਸਹਿਯੋਗ ਵੀ ਦਿੱਤਾ ਉਹਨਾਂ ਨੇ ਲਗਾਤਾਰ। ਅਤੇ ਅਸੀਂ ਹਰ ਇੱਕ ਪਿੰਡ ਦੇ ਵਿੱਚ ਗੁਰੂ ਘਰਾਂ 'ਚ ਇਹ ਕੈਂਪ ਲਾਉਣੇ ਆ, ਜਿੱਥੇ ਤਕਰੀਬਨ ਹਰ ਸਾਲ ਕਿਸੇ ਪਿੰਡ 'ਚ ਦਸ, ਵੀਹ, ਪੰਜਾਹ, ਸੌ, ਡੇਢ ਸੌ ਦੋ ਦੋ ਸੌ ਬੱਚਾ ਭਾਗ ਲੈਂਦਾ ਤਕਰੀਬਨ ਸਾਰੇ ਹਲਕੇ 'ਚ, ਕਿਤੇ ਪੱਚੀ ਸੌ, ਕਦੇ ਪੰਤਾਲੀ ਸੌ, ਕਦੇ ਪੈਂਤੀ ਸੌ, ਇਸ ਵਾਰ ਬੱਤੀ ਸੌ ਬੱਚੇ ਨੇ ਭਾਗ ਲਿਆ। ਤੇ ਪਿੰਡ ਵਾਈਜ਼ ਅਸੀਂ ਨੌ ਨੌ ਬੱਚੇ ਕੱਢੇ ਆ, ਕਿਉਂਕਿ ਅਸੀਂ ਤਿੰਨ ਭਾਗਾਂ 'ਚ ਵੰਡ ਲੈਂਦੇ ਹਾਂ, ਪਹਿਲੀ ਤੋਂ ਛੇਵੀਂ, ਛੇਵੀਂ ਤੋਂ ਓਪਨ, ਉਸ ਤੋਂ ਬਾਅਦ ਉਹ ਤਿੰਨ ਭਾਗਾਂ 'ਚ ਪੇਪਰ ਲੈ ਲੈਂਦੇ ਹਾਂ। ਨੌ ਨੌ ਬੱਚੇ ਅਸੀਂ ਪਿੰਡਾਂ 'ਚੋਂ ਕੱਢ ਕੇ, ਤੇ ਜਿਵੇਂ ਅੱਜ ਫਫੜੇ ਭਾਈ ਕੇ ਟੋਟਲ ਬੱਤੀ ਸੌ ਬੱਚਾ ਵੀ ਆਇਆਗਾ, ਉਹ ਵੀ ਪਹੁੰਚਿਆਗਾ, ਤੇ ਨਾਲ ਹੀ ਜਿਹੜੇ ਪੰਜ ਸੌ ਚਾਲੀ ਪਿੰਡਾਂ 'ਚੋਂ ਨਿਕਲੇ ਆ ਉਹਨਾਂ ਨੂੰ ਵੀ ਅਸੀਂ ਉਹ ਇੱਥੇ ਪੇਪਰ ਲੈਤਾ, ਤੇ ਉਹ ਹੁਣੀ ਖਤਮ ਹੋਇਆ ਪੇਪਰ, ਉਹ ਬੱਚੇ ਪੰਡਾਲ 'ਚ ਪਹੁੰਚ ਗਏ, ਪੇਪਰ ਚੈੱਕ ਹੋ ਰਿਹਾ। ਕਹਿਣ ਦਾ ਭਾਵ ਬੱਤੀ ਸੌ ਦੇ ਵਿੱਚੋਂ ਨੌ ਬੱਚੇ ਕੱਢਦੇ ਹਾਂ ਅਸੀਂ, ਜਿਨ੍ਹਾਂ ਨੂੰ ਸਨਮਾਨ ਕਰਨ ਵਾਸਤੇ ਅੱਜ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਪਹੁੰਚ ਰਹੇ ਹੈ। ਸ਼੍ਰੋਮਣੀ ਕਮੇਟੀ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀਆਂ ਨੇ ਪਹੁੰਚਣਾ ਸੀ, ਸਵੇਰੀ ਕਿਸੇ ਸਾਡੇ ਮੈਂਬਰ ਸਾਹਿਬ ਦੀ ਟ੍ਰੈਜਡੀ ਹੋ ਗਈ, ਉਧਰ ਜਾਣਾ ਪੈ ਗਿਆ ਐਮਰਜੈਂਸੀ, ਤਾਂ ਉਹਨਾਂ ਨੇ ਸੰਗਤ ਤੋਂ ਮਾਫੀ ਮੰਗੀ ਹੈ। ਤੇ ਨਾਲ ਹੀ ਜੋ ਨੌ ਬੱਚਿਆਂ ਨੂੰ ਜਿੱਥੇ ਸਨਮਾਨ ਕਰਦੇ ਹਾਂ ਪੂਰੇ ਬੱਤੀ ਸੌ ਬੱਚੇ ਚੋਂ ਪੋਜੀਸ਼ਨਾਂ ਹਾਸਲ ਕਰਨ ਵਾਲਿਆਂ ਨੂੰ, ਉੱਥੇ ਨਾਲ ਹੀ ਸਮੁੱਚੇ ਗ੍ਰੰਥੀ ਸਿੰਘਾਂ ਦਾ ਸਨਮਾਨ ਕੀਤਾ ਜਾਂਦਾ ਹੈ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਵਾਰ ਹਰ ਇੱਕ ਸਹਿਯੋਗ ਦਿੱਤਾ ਜਾਂਦਾ, ਜੋ ਵੀ ਅਸੀਂ ਲਿਟਰੇਚਰ ਮੰਗੀਏ, ਲੰਗਰਾਂ ਦਾ ਪ੍ਰਬੰਧ, ਬੱਚਿਆਂ ਵਾਸਤੇ ਮੈਡਲ, ਸਰਟੀਫਿਕੇਟ, ਜੋ ਵੀ ਪਿੰਡਾਂ ਵਾਸਤੇ, ਜਿਵੇਂ ਪਹਿਲਾਂ ਮੈਂਬਰ ਸਾਹਿਬ ਦੱਸ ਕੇ ਹਟੇ ਹੈ, ਹੋਰ ਵੀ ਸਾਜੋ ਸਮਾਨ ਜੋ ਬਾਜਾ ਜੋੜੀ ਗੱਤਕਾ, ਮੈਂ ਸਮਝਦਾ ਬੜਾ ਹੀ ਕਾਮਯਾਬ ਹੈ। ਨੌ ਸਾਲਾਂ ਦੇ ਵਿੱਚ ਬੱਚੇ ਜਿਹੜੇ ਸਿਰਫ ਅਸੀਂ ਇਹ ਮੱਥ ਕਿਹਾ ਸੀ ਕਿ ਇਕੱਲਾ ਬੱਚਿਆਂ ਨੂੰ ਗੁਰੂ ਘਰ ਆਉਣ ਲਾਉਣਾ ਵੀ ਗੁਰੂ ਘਰ ਆ ਜਿਆ ਕਰੋ, ਪਰ ਅੱਜ ਉਹ ਬੱਚੇ ਸੰਥਿਆ ਲੈ ਰਹੇ ਹੈ, ਅੱਜ ਉਹ ਬੰਦੇ ਗੱਤਕਾ ਸਿੱਖ ਰਹੇ ਹੈ, ਅੱਜ ਉਹ ਬੱਚੇ ਕੈਂਪ ਲਾ ਰਹੇ ਹੈ। ਜਿਹੜੇ ਦੋ ਹਜ਼ਾਰ ਸੋਲਾਂ ਸਤਾਰਾਂ 'ਚ ਬੱਚੇ ਸਿੱਖਦੇ ਸੀ, ਇਸ ਵਾਰ ਬਹੁਤ ਪਿੰਡਾਂ 'ਚ ਉਹ ਬੱਚਿਆਂ ਨੇ ਕੈਂਪ ਲਾਇਆ। ਅਸੀਂ ਤਾਂ ਸਿਰਫ ਸੁਪਰਵਿਜ਼ਨ ਕਰਦੇ ਸੀ, ਜਾਂਦੇ ਸੀ, ਹੱਲਾਸ਼ੇਰੀ ਦਿੰਦੇ ਸੀ। ਕਹਿਣ ਦਾ ਭਾਵ ਬਹੁਤ ਵਧੀਆ ਇਹ ਉਪਰਾਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਤੇ ਪੂਰੇ ਪੰਜਾਬ ਦੇ ਵਿੱਚ ਸਮੁੱਚੇ ਗੁਰੂ ਘਰਾਂ 'ਚ ਸਮੁੱਚੇ ਮੈਂਬਰ ਸਾਹਿਬਾਨ ਹਰ ਇੱਕ ਥਾਂ ਵੱਡਾ ਇਹ ਉਪਰਾਲਾ ਹੁੰਦਾ। ਮਨੋਰਥ ਇਹੀ ਹੈ ਕਿ ਆਓ ਆਪਣੇ ਬੱਚਿਆਂ ਨੂੰ, ਪਨੀਰੀ ਨੂੰ ਗੁਰੂ ਘਰ ਨਾਲ ਜੋੜੀਏ, ਕਿਉਂਕਿ ਜੇ ਬੱਚਾ ਗੁਰੂ ਘਰ ਆਉਣ ਲੱਗ ਗਿਆ, ਸਾਡੀ ਮੁੱਢਲੀ ਸਿੱਖਿਆ ਵੀ ਇਹੀ ਹੁੰਦੀ ਹੈ ਕਿ ਜੇ ਬੱਚਿਓ ਗੁਰੂ ਘਰ ਆਓਗੇ ਤੁਹਾਡੇ ਮਨ 'ਚ ਇਤਿਹਾਸ ਜਾਣਨ ਦੀ ਲਾਲਸਾ ਪੈਦਾ ਹੋਊ, ਜੇ ਇਤਿਹਾਸ ਜਾਣੋਗੇ ਧਰਮੀ ਬਣੋਗੇ, ਜੇ ਧਰਮੀ ਬਣੋਗੇ ਤਾਂ ਚੰਗੇ ਇਨਸਾਨ ਬਣੋਗੇ। ਸੋ ਇਸ ਕਰਕੇ ਬੱਚਿਆਂ 'ਚ ਬਹੁਤ ਉਤਸ਼ਾਹ, ਮਾਪਿਆਂ 'ਚ ਉਤਸ਼ਾਹ, ਕਮੇਟੀਆਂ 'ਚ ਉਤਸ਼ਾਹ, ਗ੍ਰੰਥੀ ਸਿੰਘਾਂ 'ਚ। ਕਹਿਣ ਦਾ ਭਾਵ ਹਰ ਇੱਕ ਇਨਸਾਨ ਦੇ ਵਿੱਚ ਆਪਦੇ ਧਰਮ ਪ੍ਰਤੀ, ਇਤਿਹਾਸ ਪ੍ਰਤੀ, ਸਿੱਖੀ ਪ੍ਰਤੀ ਬਹੁਤ ਜਜ਼ਬਾ, ਚਾਅ ਗਾ। ਇਸ ਵਾਰ ਵਿਲੱਖਣ ਹੋਇਆ ਕਿ ਕੈਂਪਾਂ ਦੇ ਵਿੱਚ ਨਾਲ ਵੱਡੀਆਂ ਬੀਬੀਆਂ, ਮਾਈਆਂ ਤੇ ਬਜ਼ੁਰਗਾਂ ਨੇ ਵੀ ਸ਼ਮੂਲੀਅਤ ਕੀਤੀ। ਦੋ ਦੋ ਘੰਟੇ ਦੀ ਕਲਾਸ ਚੱਲਦੀ ਸੀ, ਉਹ ਵੀ ਗੁਰਮਤਿ ਦਾ ਇਸ ਸਮਾਗਮ 'ਚ ਹਾਜ਼ਰੀ ਲਵਾਉਂਦੇ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਫਫੜੇ ਭਾਈ ਕੇ ਭਾਈ ਬਹਿਲੋ ਇੱਥੇ ਗੁਰਦੁਆਰਾ ਸਾਹਿਬ ਵਿੱਚ ਆਏ ਹਾਂ, ਜਿੱਥੇ ਕਿ ਪੰਦਰਾਂ ਜੂਨ ਤੋਂ ਕੈਂਪ ਸ਼ੁਰੂ ਕੀਤਾ ਗਿਆ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ, ਜੋ ਕਿ ਬਹੁਤ ਵਧੀਆ ਉਪਰਾਲਾ ਆ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨ ਦਾ। ਤੇ ਪੰਦਰਾਂ ਜੂਨ ਤੋਂ ਇੱਥੇ ਕੈਂਪ ਸ਼ੁਰੂ ਕੀਤਾ ਗਿਆ ਸੀ, ਗੁਰਮਤਿ ਦਾ ਕੈਂਪ ਸੀ, ਤੇ ਅੱਜ ਕੱਲ੍ਹ ਅਠਾਈ ਤਰੀਕ ਨੂੰ ਇੱਥੇ ਸਮਾਪਤੀ ਹੋਈ ਹੈ। ਉਹਦੇ ਸਬੰਧ ਦੇ ਵਿੱਚ ਬੱਚਿਆਂ ਨੂੰ ਸਨਮਾਨ ਦੇਣ ਦੇ ਲਈ ਅੱਜ ਸਮਾਗਮ ਇੱਥੇ ਰੱਖਿਆ ਗਿਆ ਹੈ ਗੁਰਦੁਆਰਾ ਸਾਹਿਬ, ਤੇ ਇੱਥੇ ਸਾਰੇ ਬੱਚੇ ਪਹੁੰਚੇ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਹੈ, ਜੋ ਇਹੋ ਜਿਹੇ ਉਪਰਾਲੇ ਕਰਕੇ ਬੱਚਿਆਂ ਨੂੰ ਸਿੱਖੀ ਦੇ ਵਿੱਚ ਪਰਪੱਕ ਹੋਣ ਲਈ ਇਹੋ ਜਿਹੇ ਅ, ਕਾ- ਕੰਮ ਕਰਦੇ ਰਹਿੰਦੇ ਨੇ।
ਬਾਈ, ਨਾਮ ਕੀ ਹੈ?
ਹਾਂਜੀ, ਬਲਵੀਰ ਸਿੰਘ ਜੀ।
ਕੀ ਕਹਿਣਾ ਚਾਹੋਗੇ, ਕਿਤਾਬਾਂ ਦਾ ਲੰਗਰ ਲਗਾਇਆ ਗਿਆ ਨਾ ਵੱਖ-ਵੱਖ ਇਤਿਹਾਸ ਦੇ ਵਿੱਚ?
ਇਹ ਜੀ ਬੱਚੇ ਕੈਂਪ ਚੱਲ ਰਿਹਾ ਫ੍ਰੀ, ਬੱਚਿਆਂ ਦਾ ਮਹੀਨਾ ਹੋ ਗਿਆ ਚੱਲਦੇ ਨੂੰ, ਇੱਕ ਜੂਨ ਤੋਂ ਲੈ ਕੇ ਬੱਚਿਆਂ ਦੀਆਂ ਛੁੱਟੀਆਂ ਸੀ। ਇਹ ਹਰ ਘਰ ਘਰ 'ਚ ਬੱਚਿਆਂ ਦਾ ਲਿਟਰੇਚਰ ਫ੍ਰੀ ਦੇਣ ਵਾਸਤੇ ਇਹ ਸਟਾਲ ਲਾਈ ਗਈ ਆ। ਧਰਮ ਪ੍ਰਚਾਰ ਕਮੇਟੀ ਵੱਲੋਂ ਸ਼੍ਰੀ ਅੰਮ੍ਰਿਤਸਰ ਸਾਹਿਬ, ਤਲਵੰਡੀ ਸਾਬੋ ਵੱਲੋਂ, ਸਾਬਾ ਸਾਹਿਬ ਵੱਲੋਂ ਭੇਜੇ ਗਏ ਆ। ਬਹੁਤ ਬੱਚਿਆਂ ਨੂੰ ਉਤਸ਼ਾਹ ਨਾਲ ਕਿਤਾਬਾਂ ਵੰਡ ਕੇ ਬੱਚਿਆਂ ਦਾ ਇਤਿਹਾਸ ਘਰ ਘਰ 'ਚ ਪਹੁੰਚਾਉਣ ਵਾਸਤੇ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਪ੍ਰਬੰਧ ਕਰ ਰਹੀ ਹੈ, ਉਪਰਾਲੇ ਕਰ ਰਹੀ ਹੈ ਜੀ। ਬਹੁਤ ਵਧੀਆ ਸਹਿਯੋਗ ਨਾਲ ਹਰ ਸੰਗਤ ਨਾਲ ਜੋਗੇ ਹਲਕੇ ਦੇ ਵਿੱਚ ਕਰ ਰਹੀ ਹੈ ਜੀ।
ਕਿਹੜੇ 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 ਇਤਿਹਾਸ ਦੇ ਵਿੱਚ ਹੈਗੇ ਨੇ ਸ਼ਾਮਲ?
ਇਹ ਸਾਰੇ ਜਿਵੇਂ ਚਮਕੌਰ ਸਾਹਿਬ ਦਾ ਸਾਕਾ ਹੋ ਗਿਆ, ਹੋਰ ਕਈ ਕਾਫੀ ਕਾਫੀ ਲਿਟਰੇਚਰ ਆ, ਉਸਦੇ ਵਿੱਚ ਸਾਰੀਆਂ ਕਿਤਾਬਾਂ ਦੇ ਵਿੱਚ ਇਤਿਹਾਸ ਲਿਖਿਆ ਹੋਇਆ ਜੀ। ਇਹਨਾਂ ਬੱਚਿਆਂ ਦੇ ਪੜ੍ਹਨ ਯੋਗ ਬਹੁਤ ਵਧੀਆ ਚੀਜ਼ਾਂ ਲਿਖੀਆਂ ਹੋਈਆਂ ਜੀ, ਬੱਚੇ ਪੜ੍ਹ ਕੇ ਇਹ ਜੀਵਨ ਨਾਲ, ਸਿੱਖੀ ਨਾਲ ਜੁੜਨ ਵਾਸਤੇ ਬਣਿਆ ਹੋਇਆ ਜੀ ਇਤਿਹਾਸ। ਹਾਂਜੀ।
ਸਰ, ਲੱਗਦਾ ਹੈ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਹੁੰਦੇ ਨੇ, ਬੱਚਿਆਂ ਨੂੰ ਪ੍ਰੇਰਿਤ ਕੀਤਾ ਜਾਂਦਾ, ਬਹੁਤ ਵਧੀਆ ਗੱਲ ਹੈ, ਇਹ ਉਪਰਾਲਾ ਚੰਗਾ ਲੱਗਦਾ ਹੈ।
ਮੈਂ ਜੀ ਹਿੰਮਤ ਸਿੰਘ ਅਤਲਾ, ਮੈਨੇਜਰ, ਗੁਰਦੁਆਰਾ ਸਾਹਿਬ ਭਾਈ ਬਹਿਲੋ, ਸਭ ਤੋਂ ਪਹਿਲਾਂ ਫਾਫੜੇ ਭਾਈ ਕੇ। ਇਹ ਜਿਹੜਾ ਸਮਾਗਮ ਹੈ, ਗੁਰਪ੍ਰੀਤ ਸਿੰਘ ਝੱਬਰ, ਮੈਂਬਰ ਸ਼੍ਰੋਮਣੀ ਕਮੇਟੀ ਦੀ ਯਤਨਾਂ ਸਦਕਾ ਇਹ ਹੋ ਰਿਹਾ, ਪਹਿਲਾਂ ਤੋਂ ਵੀ ਹੋ ਰਿਹਾ, ਕਿਉਂਕਿ ਜਿਹੜੇ ਆਪਣੇ ਸਿੱਖ ਪਰਿਵਾਰਾਂ ਦੇ ਬੱਚੇ ਨੇ ਉਹ ਸਿੱਖੀ ਤੋਂ ਦੂਰ ਹੋ ਰਹੇ ਨੇ। ਆਪਦੇ ਵਿਰਸੇ ਦੀ ਪਛਾਣ ਹੈ ਜਿਹੜੀ ਉਹ ਜ਼ਰੂਰੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੰਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਇਹ ਇਹ ਸਾਰਿਆਂ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ, ਪਰ ਝੱਬਰ ਸਾਹਿਬ ਬਹੁਤ ਉਪਰਾਲੇ ਨਾਲ ਇਹ ਕੰਮ ਕਰ ਰਹੇ ਨੇ। ਇਸ ਪ੍ਰੋਗਰਾਮ ਦੀ ਸਮਾਪਤੀ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜੀ, ਸਿੰਘ ਸਾਹਿਬ ਤਖਤ ਸ੍ਰੀ ਦਮਦਮਾ ਸਾਹਿਬ, ਜਿਨ੍ਹਾਂ ਨੇ ਨਵੀਂ ਬਣੀ ਡਿਊਟੀ ਦਾ ਨੀਂਹ ਪੱਥਰ ਰੱਖਣਾ, ਉਹ ਵੀ ਆਉਣਗੇ। ਸੋ ਜਿੰਨੀਆਂ ਵੀ ਸੰਗਤਾਂ ਆਈਆਂ ਨੇ, ਮੈਂ ਗੁਰੂ ਘਰ ਦੇ ਮੈਨੇਜਰ ਹੋਣ ਦੇ ਨਾਤੇ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਜਿਹੜਾ ਗੁਰਮਤਿ ਸਮਾਗਮ ਹੋਇਆ ਸੀ, ਪੰਦਰਾਂ ਜੂਨ ਤੋਂ ਸ਼ੁਰੂ ਕੀਤਾ ਗਿਆ, ਅਠਾਈ ਨੂੰ ਸਮਾਪਤ, ਅੱਜ ਫਫੜੇ ਭਾਈ ਕੇ ਗੁਰੂ ਘਰ ਦੇ ਵਿੱਚ ਬਹੁਤ ਵਧੀਆ- ਵੱਡਾ ਉਪਰਾਲਾ ਕੀਤਾ ਗਿਆ ਬੱਚਿਆਂ ਨੂੰ ਸਨਮਾਨ ਕਰਨਾ, ਕੀ ਕਹਿਣਾ ਚਾਹੋਗੇ ਅਜਿਹੇ ਪ੍ਰੋਗਰਾਮ ਬਾਰੇ?
ਭਾਈ ਬਹਿਲੋ ਸਭ ਤੋਂ ਪਹਿਲੋ ਜੀ ਦੇ ਸਥਾਨ ਤੇ ਪਹੁੰਚੀ ਸਰਬੱਤ ਸੰਗਤ ਨੂੰ ਇੱਕ ਵਾਰ ਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਨੱਤੀ ਜੂਨ ਦੋ ਹਜ਼ਾਰ ਚੌਵੀ ਨੂੰ ਜੋ ਜੋਗਾ ਹਲਕੇ ਦੇ ਸੱਤਰ ਪਿੰਡਾਂ ਵਿੱਚ ਜਿਹੜੇ ਗੁਰਮਤਿ ਕੈਂਪ ਬੱਚਿਆਂ ਦੇ ਲਗਾਏ ਗਏ ਸਨ, ਉਹਨਾਂ ਦੇ ਅੱਗੇ ਟੈਸਟ ਲੈਣ ਤੋਂ ਬਾਅਦ ਆਖਰੀ ਟੈਸਟ ਜਿੰਨੇ ਜਿੰਨੇ ਬੱਚਿਆਂ ਨੇ ਟੈਸਟ ਦੇਣ ਤੋਂ ਬਾਅਦ ਜੋ ਨੌ ਨੌ ਗਰੁੱਪ ਆਏ, ਉਹਨਾਂ ਦਾ ਅੱਜ ਟੈਸਟ ਹੋ ਰਿਹਾ ਹੈ ਭਾਈ ਬਹਿਲੋ ਪਬਲਿਕ ਸਕੂਲ ਵਿੱਚ।
ਉਹਨਾਂ ਵਿੱਚੋਂ ਅੱਗੇ ਤਿੰਨ group, first second third, first second third, first second third, ਤਿੰਨ ਤਿੰਨ ਗਰੁੱਪ ਨੌ ਬੱਚੇ ਆਉਣਗੇ, ਉਹਨਾਂ ਨੂੰ ਭਾਈ ਬਹਿਲੋ ਦੇ ਸਥਾਨ 'ਤੇ ਇਨਾਮ ਦਿੱਤੇ ਜਾਣਗੇ। ਇਹ ਉਪਰਾਲਾ ਭਾਈ ਗੁਰੂ ਗੁਰਪ੍ਰੀਤ ਸਿੰਘ ਜੀ ਝੱਬਰ, ਮੈਂਬਰ ਅੰਤਰਿਮ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੂਰੇ ਜ਼ੋਰ ਨਾਲ, ਪੂਰੇ ਹਿੰਮਤ ਨਾਲ, ਪੂਰੇ ਦਲੇਰੀ ਨਾਲ ਕੀਤਾ ਗਿਆ ਔਰ ਅਸੀਂ ਉਹਨਾਂ ਦੇ ਧੰਨਵਾਦੀ ਹਾਂ। ਔਰ ਉਹਨਾਂ ਦੇ ਧੰਨਵਾਦ ਸਮਾਗਮ ਵਿੱਚ ਪਹੁੰਚੇ ਬਾਈ ਸਰਜੀਤ ਸਿੰਘ ਜੀ ਰਾਏਪੁਰ, ਬੀਬਾ ਜੋਗਿੰਦਰ ਕੌਰ ਜੀ ਬੱ- ਬੱਲੂਆਣਾ ਤੋਂ, ਇਹ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਸਾਡੇ ਦੇ ਉਚੇਚੇ ਤੌਰ 'ਤੇ ਪਹੁੰਚੇ ਨੇ, ਅਸੀਂ ਇਹਨਾਂ ਦੇ ਧੰਨਵਾਦੀ ਹਾਂ। ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਗੁਰਮੇਲ ਸਿੰਘ ਨਾਲ ਨੇ। ਅਸੀਂ ਸਾਰੇ ਇੱਥੇ ਪਹੁੰਚੀ ਸੰਗਤ ਨੂੰ ਜੀ ਆਇਆਂ ਕਹਿੰਦੇ ਹਾਂ। ਇਸ ਤੋਂ ਬਾਅਦ ਸ੍ਰੀ ਸਿੰਘ ਸਾਹਿਬ ਸਰਦਾਰ ਹਰਪ੍ਰੀਤ ਸਿੰਘ ਜੀ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਪਹੁੰਚ ਰਹੇ ਹਨ। ਉਹ ਜੇਤੂ ਇਨਾਮਾਂ ਨੂੰ ਬੱਚਿਆਂ ਨੂੰ ਇਨਾਮ ਵੰਡਣਗੇ ਔਰ ਨਾਲ ਹੀ ਸੰਗਤਾਂ ਨੂੰ ਸੰਬੋਧਨ ਕਰਨਗੇ। ਇਹਨਾਂ ਕੁਛ ਕਹਿੰਦੇ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਜਿਹੜਾ ਉਪਰਾਲਾ ਕੀਤਾ ਗਿਆ ਹੈ ਝੱਬਰ ਸਾਹਿਬ ਵੱਲੋਂ?
ਇਹ ਹਰ ਸਾਲ ਹੀ ਛੁੱਟੀਆਂ ਦੇ ਜਦੋਂ ਵਿੱਚ ਬੱਚਿਆਂ ਨੂੰ ਛੁੱਟੀਆਂ ਹੁੰਦੀਆਂ ਨੇ, ਇਹ ਝੱਬਰ ਸਾਹਿਬ ਲਗਾਤਾਰ ਕਈ ਸਾਲਾਂ ਤੋਂ ਇਹ ਉਪਰਾਲਾ ਕਰਦੇ ਨੇ। ਇਹ ਸਮਰ ਕੈਂਪ ਲਾਇਆ ਜਾਂਦਾ ਗੁਰੂ ਘਰਾਂ ਦੇ ਵਿੱਚ। ਗ੍ਰੰਥੀ ਸਿੰਘ ਬੱਚਿਆਂ ਨੂੰ ਉਸ ਤਰ੍ਹਾਂ ਪਹਿਲਾਂ ਪੜ੍ਹਾਉਂਦੇ ਨੇ, ਫਿਰ ਉਹਨਾਂ ਦੇ ਪੇਪਰ ਲੈਂਦੇ ਨੇ ਅਤੇ ਇਹਦੇ ਨਾਲ ਬੱਚਿਆਂ ਨੂੰ ਗੁਰਮਤਿ ਨਾਲ ਅਤੇ ਵਿਰਸੇ ਨਾਲ ਜਿਹੜਾ ਜੋੜਨ ਦਾ ਇਹ ਬੜਾ ਵੱਡਾ ਉਪਰਾਲਾ ਹੈ। ਝੱਬਰ ਸਾਹਿਬ ਜੋ ਕਿ ਆਪ ਪੜ੍ਹੇ ਲਿਖੇ ਅਤੇ ਉੱਦਮੀ ਨੇ, ਉਹ ਆਪ ਇੰਟਰਸਟ ਲੈ ਕੇ ਲਗਾਤਾਰ ਸਾਰੇ ਪਿੰਡਾਂ ਦੇ ਵਿੱਚ ਜਿੱਥੇ ਕੈਂਪ ਲੱਗਦੇ ਨੇ ਉਹ ਆਪ ਜਾਂਦੇ ਨੇ, ਸਾਰਾ ਸਿਸਟਮ ਉਹ ਆਪਦੀ ਨਿਗਰਾਨੀ 'ਚ ਕਰਾਉਂਦੇ ਨੇ। ਅਤੇ ਅੱਜ ਜਿਹੜਾ ਇਹ ਲਾਸਟ ਸਮਾਗਮ ਜਿਹੜਾ ਰੱਖਿਆ ਗਿਆ, ਇਹਦੇ 'ਚ ਉਹ ਜਿਹੜੇ ਬੱਚੇ ਫਸਟ, ਸੈਕਿੰਡ, ਥਰਡ, ਤਿੰਨ ਉਹਨਾਂ ਦੇ ਬੱਚਿਆਂ ਦੇ ਗਰੁੱਪ ਬਣਾਏ ਨੇ, ਉਹਦੇ ਮੁਤਾਬਕ ਜਿਹੜੇ ਪੁਜ਼ੀਸ਼ਨਾਂ 'ਤੇ ਆਉਣਗੇ ਉਹਨਾਂ ਨੂੰ ਇਨਾਮ ਦੇ ਕੇ ਉਤਸ਼ਾਹਤ ਕੀਤਾ ਜਾਊਗਾ। ਨਾਲ ਜਿਹੜੇ ਗ੍ਰੰਥੀ ਸਿੰਘ ਨੇ ਉਹਨਾਂ ਨੂੰ ਵੀ ਉਤਸ਼ਾਹਤ ਕੀਤਾ ਜਾਊਗਾ। ਮੈਂ ਸਮਝਦਾ ਵੀ ਲਗਾਤਾਰ ਇਹ ਇੱਕ ਬੜਾ ਚੰਗਾ ਉਪਰਾਲਾ ਹੈ, ਜਿਹਦੇ ਨਾਲ ਬੱਚਿਆਂ ਨੂੰ ਸਿੱਖੀ ਦੀ ਅਤੇ ਸਾਡੇ ਵਿਰਸੇ ਬਾਰੇ ਜਾਗ ਲੱਗਦਾ ਅਤੇ ਉਹਨਾਂ ਨੂੰ ਪਤਾ ਲੱਗਦਾ। ਅਤੇ ਮੈਂ ਝੱਬਰ ਸਾਹਿਬ ਦਾ ਅਤੇ ਹੋਰ ਜਿੰਨੀ ਵੀ ਸੰਗਤ ਉਰੇ ਆਈ ਹੈ, ਉਹਨਾਂ ਦੇ ਬੱਚਿਆਂ ਦੇ ਮਾਂ-ਬਾਪ ਜਿਹੜਿਆਂ ਨੇ ਬੱਚਿਆਂ ਨੂੰ ਆਪਦੇ ਕੈਂਪ ਕੈਂਪਾਂ 'ਚ ਭੇਜੇ ਹੈ ਅਤੇ ਅੱਜ ਵੀ ਉਪਰਾਲਾ ਕਰਕੇ ਇੱਥੇ ਲੈ ਕੇ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਲੱਗਦਾ ਜੀ ਜਿਹੜਾ ਉਪਰਾਲਾ ਕੀਤਾ ਗਿਆ ਬਹੁਤ ਸੋਹਣਾ ਵੀ ਹੈ।
ਹਾਂ ਹਾਂ ਬਹੁਤ
ਬੱਚੇ ਜਿਹੜੇ ਮਤਲਬ ਕਿ ਉਤਸ਼ਾਹ ਹੁੰਦੇ ਆ ਨਾ, ਬੱਚਿਆਂ ਨੂੰ ਸਿੱਖੀ ਨਾਲ ਵੀ ਜੁੜਿਆ ਜਾਂਦਾ ਹੈ। ਲੱਗਦਾ ਵੀ ਸਾਰੇ ਹੀ ਜਿਹੜੇ ਆਪਣੇ ਮੈਂਬਰ ਸਾਹਿਬ ਨੇ ਉਹ ਇਹ ਜਿਹਾ ਪ੍ਰੋਗਰਾਮ ਕਰਾਉਣ।
ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਬੱਚੇ ਸੰਗਤ ਇਕੱਠੀ ਹੋਈ ਭਾਈ ਬਹਿਲੋ ਸਭ ਤੋਂ ਪਹਿਲੋਂ ਜਿਹਦੇ ਸਥਾਨ 'ਤੇ, ਇਹ ਬਹੁਤ ਲੰਮੇ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਪਰਾਲੇ ਕਰ ਰਹੀ ਹੈ। ਸਿੰਘ ਸਾਹਿਬ ਪ੍ਰਧਾਨ ਜੀ ਦੇ ਯਤਨਾਂ ਸਦਕਾ ਪਿੰਡ ਪਿੰਡ ਜਾ ਕੇ ਪ੍ਰਚਾਰਕਾਂ ਦੀਆਂ ਡਿਊਟੀਆਂ ਲਾਈਆਂ ਜਾਂਦੀਆਂ। ਉੱਥੇ ਬੱਚਿਆਂ ਨੂੰ ਸੰਥਿਆ ਤੋਂ ਜਾਣੂ ਵੀ ਗੁਰੂ ਬਾਣੀ ਤੋਂ ਜਾਣੂ ਕਰਵਾਉਂਦੇ ਨੇ ਅਤੇ ਫਿਰ ਉਹ ਨੰਬਰਾਂ ਦੇ ਹਿਸਾਬ ਨਾਲ ਨੌ ਨੌ ਬੱਚੇ ਛਾਂਟੇ ਜਾਂਦੇ ਨੇ। ਉਹਨਾਂ ਦੇ ਤਿੰਨ ਤਿੰਨ ਗਰੁੱਪ ਬਣਾਏ ਜਾਂਦੇ ਹੈ, ਉਹਨਾਂ ਨੂੰ ਇਨਾਮ ਦਿੱਤਾ ਜਾਂਦਾ। ਬਹੁਤ ਵੱਡਾ ਉਪਰਾਲਾ ਹੈਗਾ ਅਤੇ ਮੈਂ ਮਾਪਿਆਂ ਦਾ ਵੀ ਧੰਨਵਾਦ ਕਰਦਾ ਜਿਹੜੇ ਛੁੱਟੀਆਂ ਦੇ ਮੌਕੇ ਮਾਪਿਆਂ ਦਾ ਵੀ ਯੋਗਦਾਨ ਜ਼ਰੂਰੀ ਹੈਗਾ ਵੀ ਬੱਚਿਆਂ ਨੂੰ ਭੇਜਣਾ ਚਾਹੀਦਾ ਅਤੇ ਪ੍ਰਚਾਰਕਾਂ ਦਾ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਆਪਣਾ ਨਿੱਜੀ ਕੰਮ ਜੇ ਆਪਾਂ ਕੁੱਲ ਮਿਲਾ ਕੇ ਵੇਖੀਏ, ਇਹੀ ਹੈ ਬੱਚਿਆਂ ਨੂੰ ਜਾਗਰਤ ਕਰਨਾ। ਬਹੁਤ ਵੱਡਾ ਉਪਰਾਲਾ ਹੈਗਾ, ਮੈਂ ਤਾਂ ਇਹਦੀ ਸ਼ਲਾਘਾ ਕਰਦਾ। ਨੌਜਵਾਨ ਜਥੇਦਾਰ ਗੁਰਪ੍ਰੀਤ ਸਿੰਘ ਝੱਬਰ ਜਿਹੜਾ ਵਧੀਆ ਉਪਰਾਲਾ ਕਰਦਾ ਹੈਗਾ, ਇਹਦਾ ਵੀ ਕੋਟ ਕੋਟ ਧੰਨਵਾਦ।
ਮੌੜ ਆ ਗਏ ਸਿੰਘ ਸਾਹਿਬ, ਮੌੜ ਕਿੰਨਾ ਟਾਈਮ ਲੱਗੂ ਮੌੜ?
ਪਿੰਡ ਪਿੰਡ ਜਾ ਕੇ ਆਪ ਵੀ ਜਾਂਦਾ ਹੈਗਾ, ਪ੍ਰਚਾਰਕਾਂ ਨੂੰ ਭੇਜਦਾ, ਜਿੰਨਾ ਵੀ ਕਰਦਾ ਬਹੁਤ ਵਧੀਆ ਕਰਦਾ। ਅਤੇ ਡਿਊਟੀ ਵੀ ਸ਼੍ਰੋਮਣੀ ਕਮੇਟੀ ਮੈਂਬਰ ਦੀ ਇਹੀ ਹੈ, ਵੱਧ ਤੋਂ ਵੱਧ ਤਾਂ ਇਹੀ ਡਿਊਟੀ ਹੈਗੀ ਜਿਹੜੀ ਆਪਾਂ ਕਰ ਰਹੇ ਆਂਗੇ। ਉਹ ਸਾਰੇ ਪਾਸੇ ਹੀ ਜਾਣਾ ਪੈਂਦਾ ਹੈਗਾ, ਆਪਾਂ ਕਾਰੋਬਾਰੀ ਆਂਗੇ। ਇੰਨਾ ਕਹਿੰਦਾ ਹੋਇਆ ਮੈਂ ਤਾਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.